ਇੱਕ ਦਿਨ ਮੈਂ ਤੇ ਰੈਲੀ 'ਚ ਸੀ, ਛੋਟਾ ਜਿਹਾ ਬੱਚਾ ਸੀ, ਪਰਮਾਤਮਾ ਵੱਲੋਂ ਥੋੜਾ ਜਿਹਾ ਉਹਦਾ ਦਿਮਾਗੀ ਮਾਨਸਿਕ ਤੌਰ ਤੇ ਠੀਕ ਨਹੀਂ ਸੀ, ਪਰ ਉਹ ਮੈਨੂੰ ਜਾਣਦਾ ਸੀ। ਜਦੋਂ ਮੈਂ ਬੋਲਣ ਲੱਗਿਆ ਤਾਂ ਉਹਨੇ ਆਪਣੇ ਅੰਦਾਜ਼ 'ਚ ਜਿੰਦਾਬਾਦ ਕਿਹਾ ਤਾਂ ਸਾਰੇ ਹੱਸ ਪਏ। ਮੈਂ ਕਿਹਾ ਹੱਸੋ ਨਾ, ਇਹਨੂੰ ਉੱਪਰ ਬੁਲਾਓ। ਉਹਨੂੰ ਸਟੇਜ ਤੇ ਬੁਲਾਇਆ, ਮੈਂ ਉਹਦੇ ਨਾਲ ਫੋਟੋ ਖਿਚਾਈ, ਨਾਲ ਮੈਂ ਲੋਕਾਂ ਨੂੰ ਦੱਸਿਆ, ਨਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ। ਕੋਈ ਪਤਾ ਨਹੀਂ ਰੱਬ ਕਿਹੜੇ ਰੂਪ 'ਚ ਫਿਰਦਾ ਹੈ, ਕੀ ਪਤਾ ਕਮਲਾ ਹੋ ਕੇ ਫਿਰਦਾ ਹੈ, ਕੀ ਪਤਾ ਭੀਖ ਹੀ ਮੰਗੀ ਜਾਂਦਾ ਹੋਵੇ ਨਕੋਦਰ ਵਾਲੇ ਅੱਡੇ ਤੇ, ਕੀ ਪਤਾ ਰੱਬ ਮਜ਼ਦੂਰੀ ਕਰੀ ਜਾਂਦਾ ਹੋਵੇ, ਕੀ ਪਤਾ ਕਿਸੇ ਚੁੱਪ ਬੰਦੇ ਚੋਂ ਬੋਲੀ ਜਾਂਦਾ ਹੋਵੇ, ਕੀ ਪਤਾ ਕਿਸੇ ਬੋਲਣ ਵਾਲੇ 'ਚ ਚੁੱਪ ਰਿਹਾ ਹੋਵੇ, ਕੋਈ ਪਤਾ ਨਹੀਂ। ਅਸੀਂ ਤਾਂ ਸਜਦਾ ਕਰਨ ਵਾਲੇ ਲੋਕ ਆ, ਆਪਣੀ ਧਰਤੀ ਤਾਂ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ। ਮੈਨੂੰ ਜਦੋਂ ਸ਼ੇਰੇ ਨੇ ਕਿਹਾ ਇੱਦਾਂ ਕਰਕੇ ਜਾਣਾ, ਮੈਂ ਕਿਹਾ ਜਾਣਾ। ਮੈਂ ਕਿਹਾ ਵੋਟਾਂ ਨੇ ਜੋ ਮਰਜ਼ੀ ਹੋਵੇ, ਮੈਂ ਵੋਟਾਂ ਦਾ, ਵੋਟਾਂ ਬੂਟਾਂ ਕੀ ਹੁੰਦੀਆਂ ਜੀ, ਇਹ ਬਾਅਦ ਚ ਪੈ ਜਾਂਦੀਆਂ ਹੁੰਦੀਆਂ ਵੋਟਾਂ, ਪਹਿਲਾਂ ਆਸ਼ੀਰਵਾਦ ਲੈ ਲਓ ਜੇ ਕਿਤੇ ਮਿਲਦਾ, ਵੋਟਾਂ ਬਾਅਦ ਚ ਪੈ ਜਾਣਗੀਆਂ। ਇਹ ਤਾਂ ਹਰੇਕ ਪੰਜ ਸਾਲ ਬਾਅਦ ਆ ਜਾਂਦੀਆਂ ਨੇ। ਫਕੀਰਾਂ ਦਾ ਆਸ਼ੀਰਵਾਦ ਹਰੇਕ ਪੰਜ ਸਾਲ ਬਾਅਦ ਨਹੀਂ ਮਿਲਦਾ, ਉਹ ਤਾਂ ਕਿਤੇ ਕਿਤੇ ਸਵੱਲੀ ਨਜ਼ਰ ਹੋ ਗਈ ਹੋ ਗਈ। ਮੁਹੰਮਦ ਮੀਆਂ ਬਖਸ਼ ਲਿਖਦੇ ਨੇ ਕਿ ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ। ਰਲ ਮਿਲ ਸਈਆਂ ਪਾਣੀ ਨੂੰ ਗਈਆਂ ਤੇ ਕੋਈ ਕੋਈ ਮੁੜਪੀ ਭਰ ਕੇ, ਹਾਏ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਮਤਲਬ ਪਰਮਾਤਮਾ ਜ਼ਿੰਮੇਵਾਰੀ ਵਾਲਾ ਘੜਾ ਹਰੇਕ ਦਾ ਨਹੀਂ ਭਰਦਾ, ਕਿਸੇ ਕਿਸੇ ਦਾ ਭਰਦਾ ਹੈ। ਜ਼ਿੰਮੇਵਾਰੀ ਹਰੇਕ ਨੂੰ ਨਹੀਂ ਦਿੰਦਾ ਪਰਮਾਤਮਾ, ਕਿਸੇ ਕਿਸੇ ਦਾ ਘੜਾ ਭਰਦਾ ਹੈ। ਪਰ ਜਿਹਦਾ ਘੜਾ ਭਰ ਜਾਂਦਾ ਹੈ ਫਿਰ ਉਹਨੂੰ ਪੈਰ ਬੋਚ ਬੋਚ ਕੇ ਸੰਭਲ ਸੰਭਲ ਕੇ ਧਰਨੇ ਪੈਂਦੇ। ਮੇਰੇ ਸਿਰ ਤੇ ਐਡਾ ਵੱਡਾ ਘੜਾ ਧਰਤਾ ਪਰਮਾਤਮਾ ਨੇ ਪੰਜਾਬ ਦੇ ਮੁੱਖ ਮੰਤਰੀ ਦਾ, ਤਾਂ ਮੈਨੂੰ ਬੋਚ ਬੋਚ ਕੇ ਸੰਭਲ ਸੰਭਲ ਕੇ ਪੈਰ ਧਰਨੇ ਪੈਂਦੇ ਆ, ਕਿਉਂਕਿ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ, ਓਏ ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਮੈਨੂੰ ਪੱਤਰਕਾਰਾਂ ਨੇ ਪੁੱਛਿਆ ਕਿ ਤੁਸੀਂ ਆਪਣੇ ਆਪ ਨੂੰ ਕੀ ਕਹੋਗੇ, ਤੁਸੀਂ ਕੌਣ ਹੋ, ਮੁੱਖ ਮੰਤਰੀ ਹੋ, ਕਲਾਕਾਰ ਹੋ, ਫੇਮਸ ਤੇ ਕੀ ਹੋ? ਮੈਂ ਕਿਹਾ ਜੀ ਮੇਰੇ ਵੱਲੋਂ ਤਾਂ ਇਹੀ ਹੈ ਕਿ ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਤੇਰੀ ਰਹਿਮਤ ਬੱਲੇ ਤਾਂ ਫਿਰ ਬੱਲੇ ਬੱਲੇ ਬੱਲੇ। ਜਿਉਂਦੇ ਵਸਦੇ ਰਹੋ, ਮਿਹਨਤਾਂ ਕਰੋ, ਬੱਚਿਆਂ ਨੂੰ ਪੜ੍ਹਾਓ। ਨੌਕਰੀਆਂ ਦੇਣ ਵਾਸਤੇ ਮੇਰੇ ਕੋਲੇ ਕੰਨ ਪੈਨ ਦਿੱਤਾ ਹੋਇਆ, ਇਹ ਪੈਨ ਤੁਹਾਡੇ ਹੱਕ 'ਚ ਚੱਲੂਗਾ, ਗਰੀਬਾਂ ਦੇ ਹੱਕ 'ਚ ਚੱਲੂਗਾ।
ਨੰਬਰ ਲਓ, ਮੈਰਿਟ ਚ ਆਓ, ਕੋਈ ਪੈਸਾ ਨਹੀਂ ਲੱਗੂਗਾ, ਕੋਈ ਸਿਫਾਰਿਸ਼ ਦੀ ਲੋੜ ਨਹੀਂ ਪੈਣੀ। ਨੌਕਰੀਆਂ ਦੇਣਾ ਕੰਮ, ਇੱਕ ਘਰ 'ਚ ਇੱਕ ਨੌਕਰੀ, ਦੋ, ਤਿੰਨ, ਚਾਰ ਬੱਚੇ, ਜੇ ਇੱਕ ਘਰ 'ਚੋਂ ਚਾਰ ਬੱਚੇ ਨੰਬਰ ਲੈ ਗਏ ਤਾਂ ਚਾਰਾਂ ਨੂੰ ਨੌਕਰੀ ਕਿਉਂ ਨਹੀਂ ਮਿਲਣੀ ਚਾਹੀਦੀ? ਚਾਰਾਂ ਨੂੰ ਮਿਲੂਗੀ, ਚਾਰਾਂ ਨੂੰ ਮਿਲੂਗੀ, ਜਿੰਨੇ ਨੰਬਰ ਲੈਣਗੇ ਓਨੇ ਮਿਲੂਗੀ। ਛੱਡੋ ਬਾਹਰ ਦਾ ਖਹਿੜਾ, ਆਹੀ ਧਰਤੀ ਆਪਣੀ ਬਹੁਤ ਕਮਾਲ, ਇਸੇ ਧਰਤੀ ਨੂੰ ਠੀਕ ਕਰ ਲਈਏ। ਗੁਰੂ ਨਾਨਕ ਸਾਹਿਬ ਦੀ ਧਰਤੀ ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਧਰਤੀ ਹੈ, ਇਹਨੂੰ ਠੀਕ ਕਰ ਲਈਏ। ਆਪਾਂ ਛੱਡ ਕੇ ਕਿਉਂ ਭੱਜੀ ਜਾਂਦੇ ਹਾਂ? ਪਹਿਲਾਂ ਗੋਰਿਆਂ ਨੂੰ ਕੱਢਣ ਵਾਸਤੇ ਮਰੀ ਗਏ, ਹੁਣ ਉਹਨਾਂ ਕੋਲੇ ਪਹੁੰਚਣ ਵਾਸਤੇ ਮਰੀ ਜਾਂਦੇ ਹਾਂ। ਸਭ ਕੁਝ ਠੀਕ ਹੋ ਜਾਊਗਾ, ਯਕੀਨ ਰੱਖਿਓ ਬਸ। ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਇਹ ਜਾਤਾਂ ਪਾਤਾਂ, ਛੋਟਾ ਵੱਡਾ, ਊਚ ਨੀਚ, ਇਹ ਇੱਥੇ ਹੀ ਰਹਿ ਜਾਣਾ। ਇਹ ਆਪਾਂ ਨਹੀਂ ਬਣਾਇਆ ਹੋਇਆ। ਤੁਸੀਂ ਐਂ ਕਰੋ, ਬਲੱਡ ਬੈਂਕ ਦੇ ਵਿੱਚ ਕਦੇ ਜਾਇਓ, ਉੱਥੇ ਖੂਨ ਦੇਖਿਓ, ਸ਼ਰਤ ਲਾ ਲਓ ਜੇ ਤੁਸੀਂ ਪਛਾਣ ਦੋਗੇ ਵੀ ਇਹ ਕਿਸੇ ਊਚ ਦਾ ਖੂਨ ਹੈ ਜਾਂ ਨੀਚ ਦਾ ਖੂਨ ਹੈ ਜਾਂ ਕਿਸੇ ਐਸਸੀ ਦਾ ਖੂਨ ਹੈ ਜਾਂ ਜਨਰਲ ਦਾ ਖੂਨ ਹੈ ਜਾਂ ਮੁਸਲਮਾਨ ਦਾ ਖੂਨ ਹੈ ਜਾਂ ਕਿਸੇ ਸਿੱਖ ਦਾ ਖੂਨ ਹੈ ਜਾਂ ਕਿਸੇ ਈਸਾਈ ਦਾ ਖੂਨ ਹੈ। ਬਲੱਡ ਬੈਂਕ ਵਾਲੀਆਂ ਬੋਤਲਾਂ ਦੇਖ ਕੇ ਦੱਸ ਕੇ ਦਿਖਾਇਓ ਮੈਨੂੰ। ਐਵੇਂ ਬਖੇੜੇ ਪਾ ਰੱਖੇ ਆ। ਪਰਮਾਤਮਾ ਨੇ ਇੱਕੋ ਹੀ ਜ਼ਿੰਦਗੀ ਦਿੱਤੀ ਹੈ, ਹੱਸ ਕੇ ਜਿਉਂ, ਪਿਆਰ ਨਾਲ ਜਿਉਂ, ਪਰ ਨਾ ਐਡੇ ਪੰਗੇਬਾਜ਼ ਹੋ ਗਏ ਆਪਾਂ। ਜੇ ਗਵਾਂਢੀ ਕੋਈ ਕਾਰ ਲੈ ਲੇ ਨਾ, ਆਪਾਂ ਇਹ ਨਹੀਂ ਸੋਚਦੇ ਮੈਂ ਵੀ ਮਿਹਨਤ ਕਰਕੇ ਤੋਂ ਵੱਡੀ ਕਾਰ ਲਊਂਗਾ। ਆਪਾਂ ਇਹ ਸੋਚਣ ਲੱਗ ਜਾਂਦੇ ਕੋਈ ਗੱਲ ਨਹੀਂ, ਹਾਰਨ ਮਾਰ ਕੇ ਲੰਘਦਾ, ਝਰੀਟਾਂ ਪਾਵਾਂਗੇ। ਲੈ ਝਰੀਟਾਂ ਪਾਉਣ ਲੱਗ ਜਾਂਦੇ ਉਹਨਾਂ ਦੇ। ਉਹ ਆਪਦੀ ਕਾਰ ਲਓ ਯਾਰ ਤੁਸੀਂ ਉਹਨਾਂ ਦੀ। ਕਿਸੇ ਦੀ ਲਕੀਰ ਛੋਟੀ ਕਰਕੇ ਆਪਦੀ ਲਕੀਰ ਵੱਡੀ ਨਹੀਂ ਹੁੰਦੀ, ਆਪਣੀ ਲਕੀਰ ਵੱਡੀ ਕਰੋ ਤਾਂ ਵੱਡੀ ਹੋਊਗੀ। ਉਹ ਆਦਮੀ ਬਹੁਤ ਦੁਖੀ ਹੈ ਜਿਸਕਾ ਪੜੋਸੀ ਸੁਖੀ ਹੈ। ਗਵਾਂਢੀਆਂ ਦੇ ਸੁੱਖਾਂ ਤੋਂ ਹੀ ਦੁਖੀ ਹੋਈ ਜਾਂਦੇ, ਐਂ ਕਿਉਂ ਕਰ ਗਿਆ। ਸੋ ਮੈਂ ਕਹਿਣਾ ਚਾਹੁੰਦਾ, ਸਾਰੇ ਹੀ ਕਾਮਯਾਬ ਹੋਈਏ, ਸਾਰੇ ਹੀ ਕਾਮਯਾਬ ਹੋਈਏ, ਸਾਰੇ ਹੀ ਅਫਸਰ ਬਣੀਏ, ਸਾਰਿਆਂ ਦੇ ਘਰੇ ਖੁਸ਼ੀਆਂ ਦੇ ਮੇਲੇ ਲੱਗਣ, ਸਾਰਿਆਂ ਦੇ ਘਰੇ ਚੁੱਲ੍ਹੇ 'ਚ ਅੱਗ ਬਲੇ, ਸਾਰਿਆਂ ਦੇ ਘਰੇ ਦੀਵਾਲੀ ਦੇ ਦੀਵੇ ਜਗਣ, ਸਾਰਿਆਂ ਦੇ ਘਰੇ ਈਦਾਂ ਸ਼ਬਰੀਦਾਂ, ਸਾਰਿਆਂ ਦੇ ਘਰੇ ਸੰਗਰਾਂਦਾਂ, ਸਾਰਿਆਂ ਦੇ ਘਰੇ ਰਾਮਨੌਮੀਆਂ, ਸਾਰਿਆਂ ਦੇ ਘਰੇ ਹਨੂਮਾਨ ਜਯੰਤੀਆਂ, ਸਾਰਿਆਂ ਦੇ ਘਰੇ ਗੁਰਪੁਰਬ ਹੋਣ, ਸਾਰੇ ਇਕੱਠੇ ਮਨਾਈਏ। ਆਹੀ ਮੇਰਾ ਸੁਨੇਹਾ ਹੈ ਪੰਜਾਬ ਵਾਸੀਆਂ ਨੂੰ ਵੀ। ਕਬੀਰਾ ਜਬ ਮੈਂ ਆਇਆ ਜਗਤ ਮੇਂ, ਜਬ ਮੈਂ ਆਇਆ ਜਗਤ ਮੇਂ, ਜਗ ਹਸੇ ਮੈਂ ਰੋਏ, ਐਸੀ ਕਰਨੀ ਕਰ ਚਲੇ ਮੈਂ ਰੋਏ, ਜਗ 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 ਰੋਏ ਮੈਂ ਹੱਸ। ਇਹੋ ਜਿਹਾ ਕੰਮ ਕਰ ਚੱਲੋ ਕਿ ਜਦੋਂ ਆਏ ਹੋ ਤਾਂ ਤੁਸੀਂ ਰੋਏ ਸੀ, ਦੁਨੀਆ ਹੱਸੀ ਸੀ, ਜਦੋਂ ਜਾਓਗੇ ਤਾਂ ਦੁਨੀਆ ਰੋਵੇ, ਤੁਸੀਂ ਹੱਸੋ। ਇਹ ਇਹ ਇਹਦੇ ਵਾਸਤੇ ਉਮਰਾਂ ਨਹੀਂ ਚਾਹੀਦੀਆਂ ਹੁੰਦੀਆਂ। ਭਗਤ ਸਿੰਘ ਤੇਈ ਸਾਲ ਦੀ ਉਮਰ 'ਚ ਇਹ ਕੰਮ ਕਰ ਗਿਆ ਸੀ, ਅੱਜ ਵੀ ਤੇਈ ਸਾਲ ਦਾ ਉਹ, ਅੱਜ ਤੋਂ ਪੰਜ ਸੌ ਸਾਲ ਵੀ ਤੇਈ ਸਾਲ ਦਾ ਹੀ ਰਹੂਗਾ, ਕਿਉਂਕਿ ਉਹਨੇ ਭਗਤ ਸਿੰਘ ਹੋਰਾਂ ਨੇ ਆਪਣੇ ਕੁਰਬਾਨੀਆਂ ਦਿੱਤੀਆਂ।